ਸ਼੍ਰੀ ਅਕਾਲ ਜੀ। ਲਓ ਜੀ, ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮਾਛੀਵਾੜੇ। ਆਇਓ, ਤੁਹਾਨੂੰ ਦਰਸ਼ਨ ਕਰਾ ਕੇ ਲਿਆਉਂਦੇ। ਆਜੋ ਜੀ, ਰੁਮਾਲ ਫੜੀ। ਆਜੋ, ਤੁਹਾਨੂੰ ਵੀ ਲੈ ਕੇ ਚੱਲੀਏ ਅਸੀਂ ਘੁਮਾਉਣ। ਕਰਾਂਗੇ ਕੋਈ ਨਾ ਕੋਈ ਆਈ।
ਮਗਰ ਬੜਾ ਬੜਾ
ਟਾਈਮ 5:30 ਹੋ ਗਏ। ਇਹ ਜੀ ਸ਼ਾਹਪੁਰ ਪੱਟੀ। ਤੇ ਅਸੀਂ ਚੱਲੇ ਆ ਰਾਹੋਂ, ਤੁਹਾਨੂੰ ਵੀ ਨਾਲ ਘੁਮਾ ਕੇ ਲਿਆਉਂਦੇ ਸਾਰੇ। ਜੇ ਸਾਡੀ ਵੀਡੀਓ ਚੰਗੀ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਸਾਨੂੰ ਕਿੱਦਾਂ ਦੀਆਂ ਲੱਗਦੀਆਂ ਵੀਡੀਓ।
ਫਸਟ ਟਾਈਮ ਆ ਜੀ।
ਇਹ ਫਸਟ ਟਾਈਮ। ਜੇ ਕੋਈ ਗਲਤੀ ਹੋਊ ਤੇ ਤਾਂ ਵੀ ਦੱਸ ਦਿਓ। ਸਮਾਨਪੁਰ। ਲਓ ਜੀ, ਅਸੀਂ ਰੋਡ ਤੇ ਚੜ੍ਹ ਗਏ ਹਾਂ, ਮੇਨ ਰੋਡ ਤੇ। ਸਮਾਨਪੁਰ ਤੋਂ ਗਾੜੀ ਰਾਹੋਂ। ਤੁਹਾਨੂੰ ਵੀ ਨਾਲ ਨਾਲ ਦਿਖਾਲਦੇ ਆ, ਰਸਤਾ ਦਿਖਾਲਦੇ ਆ, ਜੇ ਕਿਸੇ ਨੂੰ ਨਹੀਂ ਪਤਾ ਹੋਵੇ ਤੇ।
ਅੱਧਾ ਹੀ ਵੇਖਣਾ, ਅੱਧਾ ਰਹਿ ਜਾਣਾ।
ਮੇਨ ਮੇਨ ਦਿਖਾਲ ਦਿੰਦੇ।
ਮੋੜ ਵਿਖਾਲ ਦੋ ਮੇਨ ਮੇਨ। ਇੱਥੋਂ ਹੈਗਾ 30 ਕਿਲੋਮੀਟਰ।
ਹਾਂ, 30 ਕਿਲੋਮੀਟਰ ਹੈ। ਪਰ ਸਾਡਾ ਟਾਈਮ ਹੋਣ ਲੱਗਾ ਗੁਰਦੁਆਰੇ ਜਾਣ ਦਾ।
ਅੱਜ ਮੱਸਿਆ ਵੀ ਹੈ ਨਾ।
ਲਓ ਜੀ, ਰਾਹੋਂ ਆ ਗਏ। ਹੁਣ ਰਾਹੋਂ ਤੋਂ ਮੁੜਨਾ ਅਸੀਂ ਲੁਧਿਆਣਾ, ਲੁਧਿਆਣਾ ਰੋਡ।
ਖੰਨਾ।
ਆ ਜਿਹੜਾ ਆਉਂਦਾ, ਇਹ ਨਵੇਂ ਸ਼ਹਿਰੋਂ ਰੋਡ ਆਉਂਦਾ ਜੀ। ਇੱਧਰੋਂ ਅਸੀਂ ਆਏ ਜਾੜਲੇ ਤੋਂ।
ਜਾਣਾ ਖੰਨੇ ਨੂੰ?
ਨਹੀਂ, ਲੁਧਿਆਣਾ, ਲੁਧਿਆਣਾ ਰੋਡ ਤੇ।
ਇਹ ਬੱਸਾਂ ਜਿਹੜੀਆਂ ਇਹ ਕਿੱਧਰ ਬਲਾਚੌਰ ਨੂੰ, ਪਤਾ ਨਹੀਂ ਕਿੱਧਰ ਨੂੰ ਜਾਂਦੀਆਂ। ਚਲੋ, ਜਿੱਧਰ ਨੂੰ ਵੀ ਜਾਂਦੀਆਂ ਹੁਣ।
ਉਹ ਕੀ ਲਿਖਿਆ ਗੱਡੀ ਦੇ?
ਭੱਟੀ।
ਪੱਟੀ।
ਪੱਟੀ।
ਇਹ ਰਾਹੋਂ ਆ?
ਇਹ ਰਾਹੋਂ ਆ ਗਿਆ। ਫਿਲੌਰ, ਮਾਛੀਵਾੜਾ। ਬੋਰਡ ਵੀ ਵਿਖਾ ਦਿੰਦੇ ਵਿੱਚ।
ਬੋਰਡ ਆਉਂਦੇ ਆ ਤੇ ਵਿਖਾਲਦੇ ਆ।
ਇਹ ਏਦਾਂ ਹੀ ਕਾਮਯਾਬ ਹੋ ਜਾਣਾ ਡੇਰੀ ਦੇ ਕਿਸੇ ਨੇ। ਰਾਜਾ ਸਾਹਿਬ ਗੁਰਦੁਆਰਾ।
ਇੱਥੋਂ ਸੱਜੇ ਹੋਣਾ।
ਹਾਂਜੀ। ਲਓ ਜੀ, ਲੁਧਿਆਣਾ ਰੋਡ। ਲੁਧਿਆਣਾ ਰੋਡ ਤੇ ਅੱਗੇ ਨੂੰ ਵੀ ਆ ਤੇ ਐ ਨੂੰ ਵੀ। ਦਿੱਲੀ 313 ਕਿਲੋਮੀਟਰ ਹੈ।
ਕੱਲ੍ਹ ਹੀ ਆਏ ਆ ਦਿੱਲੀਓਂ। ਤੇ ਐਨੂੰ ਤੇ ਆਪਾਂ ਗਏ ਨਹੀਂ, ਐਨੂੰ ਗਏ ਸੀ।
ਇੱਧਰ ਨਹੀਂ ਆਣਾ। ਇਹ ਫਿਰ ਉੱਧਰ ਚੜ੍ਹ ਜਾਂਦਾ ਵਾ ਹਾਈਵੇ ਤੇ ਇੱਧਰੋਂ। ਤੇ ਟੂਲ ਪੈਣਾ ਇੱਧਰ ਜਿਹੜਾ ਸਾਰਿਆਂ ਤੋਂ ਮਹਿੰਗਾ ਟੂਲ।
ਤਾਈਓ ਐਦੀ ਗਏ। ਪਤਾ ਹੀ ਆ ਲੋਕਾਂ ਨੂੰ।
ਸਤਲੁਜ ਦਰਿਆ। ਅੱਗੇ ਵੀ ਸਤਲੁਜ ਵੇਖ ਕੇ ਆਏ, ਹੁਣ ਫੇਰ ਸਤਲੁਜ। ਵੇਖੋ ਜੀ ਸਤਲੁਜ ਦਰਿਆ। ਥੋੜਾ ਜ਼ੋਰ ਨਾਲ ਬੋਲਣਾ ਪਿਆ ਕਰਨਾ। ਪਾਣੀ ਆ ਗਿਆ ਜੀ, ਆਹ ਖਾਲੀ ਪਰੇ ਨੂੰ ਕਰਕੇ। ਲੱਗਦਾ ਪਾਣੀ ਦਾ ਜਾਇਜ਼ਾ ਕਰਨ ਜਾਣਾ ਪੈਣਾ ਉੱਧਰ ਕਪੂਰਥਲੇ ਵੱਲ। ਲਓ ਜੀ, ਸਤਲੁਜ ਦਰਿਆ ਆ ਗਿਆ।
ਆ ਕਿੱਥੇ ਲੈ ਆਇਆ ਸੰਜੂ ਗੱਡੀ?
ਇੱਧਰ ਤਾਂ ਪਾਣੀ ਹੈ ਹੀ ਨਹੀਂ।
ਹੈਗਾ, ਜਾਂਦਾ ਉੱਤਰ ਗਿਆ ਵਾ ਵਿੱਚ।
ਪਰ ਮੰਮੀ ਨੇ ਉਤਰਿਆ ਹੀ ਹੋਵੇ ਤੇ ਫਸਲਾਂ 'ਚ ਨਾ ਹੋਵੇ, ਫਸਲਾਂ ਕਿੱਦਾਂ ਵੇਖੋ ਇੱਧਰ ਤੇ ਆ ਵਧੀਆ। ਵਿਖਾਲਦੇ ਵੀ ਆਹ ਵੇਖ ਲਓ, ਪੁਲ ਵੀ ਹਿਲਦਾ ਜੇ। ਇਹਦੀ ਲੱਗਦੀ ਮਨਿਆਦ ਲੰਘ ਗਈ ਪੁਲ ਦੀ। ਇਹਦੀ ਧਿਆਨ ਨਹੀਂ। ਤੇ ਸਾਡੇ ਆਖੇ ਲਾ ਕੇ ਸੱਚੀ ਆਉਣਾ ਬੰਦ ਕਰ ਦੇਣ ਦੁਨੀਆ।
ਉਹ ਪੂਰੀ ਐ ਲਚਕ ਦਿੰਦਾ ਏ। ਅਸੀਂ ਪਹੁੰਚ ਗਏ ਮਾਛੀਵਾੜਾ ਸਾਹਿਬ, ਪਰ ਜਾਮ ਬੜਾ ਲੱਗਾ। ਹਾਂਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਆਪ ਵੀ ਦਰਸ਼ਨ ਕਰਦੇ ਆ। ਆਇਓ ਜੀ, ਰੁਮਾਲ ਬੰਨ੍ਹ ਲਈਏ। ਸਾਡਾ ਫਰਜ਼ ਹੀ, ਅਸੀਂ ਆਏ, ਅਸੀਂ ਵੀਡੀਓ ਬਣਾ ਕੇ ਦਿਖਾ ਦਿੰਦੇ ਆ। ਕਈ ਵਿਚਾਰੇ ਨਹੀਂ ਆਏ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਆ ਗਏ ਮਾਛੀਵਾੜਾ ਸਾਹਿਬ ਗੁਰਦੁਆਰਾ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ। ਵਾਹਿਗੁਰੂ, ਕਰੋ ਦਰਸ਼ਨ। ਵਾਹਿਗੁਰੂ। ਲਓ ਜੀ, ਕਰੋ ਦਰਸ਼ਨ। ਜੀ ਸਰੋਵਰ ਸਾਹਿਬ। ਬੜੀ।
ਨਾਨੀ, ਧਿਆਨ ਨਾਲ, ਮੱਛਲੀਆਂ ਵੀ ਹੋ ਸਕਦੀਆਂ।
ਠੀਕ ਆ।
ਫੇਰ ਦੋਨੋਂ ਚੱਲ ਜਾਂਦੇ। ਸੇਵਾ ਮਹੀਨੇ ਨੂੰ ਲੈ ਕੇ ਨਹੀਂ ਆਏ। ਇੱਥੇ ਹੀ ਬਹਿ
ਤੂੰ ਬਣਾ, ਨਹੀਂ ਬੈਠਨੇ। ਇਹ ਜੀ ਖੂਹ। ਵਾਹਿਗੁਰੂ ਜੀ, ਇਹ ਜਿਹੜਾ ਪਵਿੱਤਰ ਖੂਹ ਦਾ ਜਲ ਆ ਜੀ, ਅੰਮ੍ਰਿਤ ਜਲ ਛਕੋ। ਜਲ ਆ, ਇੱਧਰ ਖੂਹ ਹੈ ਜਿਹੜਾ, ਇਹਦਾ ਜਲ ਹੈ ਜੀ।
ਜਦੋਂ ਮੈਨੂੰ ਇਹ ਸਵਾ ਮਹੀਨੇ ਦੀ, ਜਦੋਂ ਇਹਨੂੰ ਮੈਂ ਲੈ ਕੇ ਆਈ।
ਕਰੋ ਜੀ ਦਰਸ਼ਨ ਗੁਰਦੁਆਰਾ ਚਰਨ ਕਮਲ ਸਾਹਿਬ। ਇੱਧਰ ਹੈ ਜੀ ਸਰੋਵਰ ਸਾਹਿਬ, ਸਰੋਵਰ। ਇਹ ਗੁਰਦੁਆਰੇ ਦਾ ਐਂਟਰ ਜੀ ਗੇਟ। ਵਾਹਿਗੁਰੂ ਜੀ। ਵਾਹਿਗੁਰੂ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਈ ਮੈਡਮ।
ਲਓ ਜੀ, ਵਾਹਿਗੁਰੂ ਜੀ ਕਰੋ ਦਰਸ਼ਨ ਗੁਰਦੁਆਰਾ। ਨਿਸ਼ਾਨ ਸਾਹਿਬ ਦੇਖੋ ਕਿੰਨਾ ਹੁੰਦਾ। ਪ੍ਰਸ਼ਾਦ। ਲੰਗਰ ਵੀ ਛਕ ਲਿਆ ਆਪਾਂ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ ਜੀ, ਹੁਣ ਅਸੀਂ ਚੱਲੇ ਆ ਘਰ ਨੂੰ।